ਆਮ ਹੀ ਇੱਕ ਗੱਲ ਬਹੁਤ ਪ੍ਰਚਾਰੀ ਜਾਂਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵਉੱਚ ਤੇ ਨੁਮਾਇੰਦਾ ਜਮਾਤ ਹੈ, ਪਰ ਇਤਿਹਾਸ ਤੇ ਤੱਥ ਤਾਂ ਕੁਝ ਹੋਰ ਹੀ ਕਹਿੰਦੇ ਆ।
ਸੰਗਤ ਜੀ, ਆਹ ਵੀਡੀਓ ਜ਼ਰੂਰ ਸੁਣਿਓ।
ਅੰਗਰੇਜ਼ਾਂ ਨੇ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਆਪਣੇ ਅਧੀਨ ਕਰ ਲਿਆ ਤੇ ਉਹਦੇ ਸਰਬਰਾਹ ਲਾਏ ਗਏ। ਹੋਰਾਂ ਗੁਰਦੁਆਰਿਆਂ ਵਿੱਚ ਵੀ ਮਹੰਤ ਲਾਏ ਗਏ ਜਿਹੜੇ ਅੰਗਰੇਜ਼ਾਂ ਦੇ ਝੋਲੀ ਚੁੱਕ ਸੀ। ਸਿੱਖ ਗੁਰਧਾਮਾਂ ਦੇ ਵਿੱਚ ਅੰਗਰੇਜ਼ਾਂ ਦੇ ਦਖਲ ਤੇ ਮਹੰਤਾਂ ਦੇ ਕੋਲੋਂ ਪ੍ਰਬੰਧ ਛੁਡਾਉਣ ਨੂੰ ਸਿੱਖਾਂ ਨੇ ਰਲ ਕੇ ਗੁਰਦੁਆਰਾ ਸੁਧਾਰ ਲਹਿਰ ਚਲਾਈ ਤੇ ਕਈ ਮੋਰਚੇ ਲਾਏ। ਖੈਰ, ਮੋਰਚੇ ਤੇ ਸ਼ਹੀਦੀਆਂ ਮਗਰੋਂ ਗੁਰਦੁਆਰੇ ਮਹੰਤਾਂ ਕੋਲੋਂ ਆਜ਼ਾਦ ਕਰਵਾਏ ਗਏ ਤੇ ਸਿੱਖਾਂ ਨੇ ਇੱਕ ਗੁਰਦੁਆਰਾ ਪ੍ਰਬੰਧਕੀ ਬੋਰਡ ਕਾਇਮ ਕੀਤਾ। ਹੁਣ ਇਸ ਗੱਲੋਂ ਅੰਗਰੇਜ਼ ਡਾਢੇ ਔਖੇ ਹੋਏ ਕਿ ਇਹ ਤਾਂ ਸਿੱਖਾਂ ਦੀ ਆਜ਼ਾਦ ਸੋਚ ਵਾਲੀ ਪ੍ਰਬੰਧਕੀ ਢਾਂਚਾ ਹੋ ਗਿਆ। ਆਜ਼ਾਦ ਸਿੱਖ ਤਾਕਤ ਦੇ ਡਰ ਤੋਂ ਅੰਗਰੇਜ਼ਾਂ ਨੇ ਆਜ਼ਾਦ ਸਿੱਖ ਪ੍ਰਬੰਧਕੀ ਬੋਰਡ ਨੂੰ ਮੰਨਣ ਤੋਂ ਇਨਕਾਰ ਕਰਕੇ ਸਿੱਖ ਆਗੂ ਜੇਲ੍ਹਾਂ 'ਚ ਡੱਕਤੇ। ਇੱਥੇ ਅੰਗਰੇਜ਼ਾਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਵਰਤੀ ਤੇ ਇਹ ਐਲਾਨ ਕੀਤਾ ਵੀ ਜਿਹੜਾ ਆਗੂ ਅੰਗਰੇਜ਼ਾਂ ਦੇ ਬਣਾਏ ਜਾਣ ਵਾਲੇ ਗੁਰਦੁਆਰਾ ਐਕਟ ਨੂੰ ਪ੍ਰਵਾਨਗੀ ਦੇਵੇਗਾ, ਉਹਨੂੰ ਅਸੀਂ
ਬਹੁਤ ਵਧੀਆ ਐਕਸਪਲੇਨ ਕੀਤਾ।